ਦਾ ਜੋ ਵਿਆਹ ਨੂੰ ਉਦਾਹਰਣ ਸੁਆ ਉਸ ਤੋਂ ਬਿਨਾਂ ਉਹਨਾਂ ਵਿੱਚ ਮਿਸਕੀ ਹੋਇਆ ਮਿਸਅੰਡਰਸਟੈਂਡਿੰਗਸ ਹੋਇਆ ਹਾਂ ਲੜਾਈ ਕਿਹੜੇ ਚੱਲਦੇ ਰਹੇ ਉਹ ਲੜਾਈ ਕਿਹੜੇ ਚੱਲਦੇ ਰਹੇ ਮੇਰਾ ਜਨਮ ਹੋਇਆ ਉਸ ਤੋਂ ਪਹਿਲਾਂ ਮੇਰੇ ਭਰਾ ਦਾ ਜਨਮ ਹੁੰਦਾ 5 ਮਹੀਨੇ ਦੇ ਵਿੱਚ ਮੇਰੇ ਭਰਾ ਦੇ ਜਨਮ ਤੋਂ ਪਹਿਲਾਂ ਲੜਾਈਆਂ ਚੱਲਣੋ ਸ਼ੁਰੂ ਹੋ ਗਿਆ ਤੇ ਜਿੱਦ ਤੁਸੀਂ ਮੇਰਾ ਭਰਾ ਜਨਮ ਲਿੰਦਾ ਉਸ ਦਿਨ ਮੇਰੇ ਨਾਨਾ ਨਾਨੀ ਨਾਨਕੇ ਵਾਲਾ ਸਾਰਾ ਪੈਸਾ ਲਾਇਆ ਜਾਂਦਾ ਵਾ ਉਹਨਾਂ ਕਿ ਕਿਲਾਸ ਤੱਕ ਅਸੀਂ ਪੜਿਆ ਕਿ ਫ੍ਰੀ ਪੜਿਆ ਆਸਟ੍ਰੇਲੀਆ ਮੇਰੇ ਤਰਾ ਤਰਾ ਨਸ਼ੇ ਕਰਦਾ ਆ ਉਹ ਅੱਜ ਦੁਨੀਆ ਦੇ ਵਿੱਚ ਹੈ ਨਹੀਂ ਗਾ ਸਪਾ ਤੁਹਾਡੇ ਪਾਪਾ ਦੀ ਜਿਹੜੀ ਉਹ ਆਈ ਜਾਂਦੇ ਫੇਰੇ ਆ ਸਾਨੂੰ ਇੱਥੇ ਆਉਣਾ ਪੈ ਗਿਆ ਵੀਰਾ ਭਰਾਵਾਂ ਨੂੰ ਉਹ ਲੈ ਆ ਇਹਦਾ ਕੀ ਮਤਲਬ ਹੈ ਵੀਰ ਜੀ ਜਦੋਂ ਮੇਰੇ ਪਾਪਾ ਸਾਨੂੰ ਫੋਟੇ ਦੇ ਮਾਰਦੇ ਸੀ ਉਹਨਾਂ ਦੀ ਅੱਖਾਂ ਲਾਲ ਰਹਿੰਦੀਆਂ ਸੀ ਤੇ ਮੇਰੇ ਉਦੋਂ ਤਾਂ ਮੈਂ ਛੋਟੀ ਸੀ ਮੈਨੂੰ ਕੀ ਪਤਾ ਹਣਾ ਮੈਨੂੰ ਜਿਹੜੀ ਵੀਰੇ ਨੂੰ ਕਹੀ ਸੀ ਕਿ ਉਹ ਨਸ਼ੇ ਕਰਕੇ ਸਾਨੂੰ ਫੋਟਦੇ ਆ ਪਰ ਵੀਰੇ ਮੈਂ ਹੁਣ ਕਾਫੀ ਟਾਈਮ ਬਦ ਉਹਨਾਂ ਦੀ ਫੋਟੋ ਵੀਡੀਓ ਵੇਖੀ ਫੋਟੋ ਹਨਾ ਤੇ ਮੈਨੂੰ ਹੁਣ ਕਮੇਕੀਤਾ ਮਤਲਬ ਮੇਰੇ Papa ਦੇ ਮਤਲਬ 4 ਸੈਕਿੰਡ ਨੇ ਤੇ ਕਿਉਂਕਿ ਮੈਂ ਮੈਂ ਤਾਂ ਵੇਖਿਆ ਨਹੀਂ ਨਿੱਕੀ ਹੁੰਦਾ ਤਾਂ ਮੈਨੂੰ ਨਹੀਂ ਲੱਗਦਾ ਕਿ ਅਮਰ ਸੇ ਕਿ ਮੈਨੂੰ ਤਾਂ ਵੀਰੇ ਨਾ ਮੈਨਾਂ ਚ ਬਜਾਦਾ ਰਹੀ ਐ ਨਾ ਮੈਨੂੰ ਜਿਆਦਾ ਪਤਾ ਉਹਨਾਂ ਬਾਰੇ ਜਦੋਂ ਕੁੱਟ ਮਾਰ ਕਰਦੇ ਸੀ ਉਹ ਉਹ ਮੈਨੂੰ ਚੇਤਾ ਸੀ ਸਾਰੇ ਕਿ ਵੀਰੇ ਤੇ ટ્રਾਇਲ ਨਹੀਂ ਕੀਤੀ ਜਦੋਂ ਉਹ ਤਾਂ ਕੁੱਟ ਮਾਰ ਕਰਨੀ ਕੁੱਟ ਮਾਰ ਕਿ ਕਿਉਂ ਕਰਦੇ ਸੀ ਕਿਉਂ ਕੁੱਟ ਮਾਰ ਕਰਦੇ ਕਿ ਕੋਟ ਮੈਂ ਰਿਸਟ ਕਰਕੇ ਕਰਦੀ ਸੀ ਮम्मा ਕਹਿੰਦੇ ਸੀ ਮੈਨੂੰ ਸੋਤਾ ਲਿਆਂ ਦੋ ਇਹ ਵੀ ਇੱਥੇ 20 30 ਰੁਪਏ ਦੇਨੇ ਤੇ ਇਹ ਕਹਿੰਨਾ ਕਿ ਹਲੇ ਸੋਤਾ ਲਾਇਆ ਤੇ ਇਹ ਵੀ ਤਾਂ ਸਬੂਤ ਆ ਗੱਲਾਂ ਮੇਰੇ ਨਾਨਕੇ ਵਾਲੇ ਕਿਉਂ ਸਾਰੇ ਰਸਣ ਮਿੰਨੇ ਸੀ ਜਦੋਂ ਦਾ ਮੇਰੇ ਮम्मा ਦਾ ਵਿਆਹ ਹੋਇਆ ਅੱਜ ਵੀ ਸਾਡਾ ਰਸਣ ਨੂੰ ਮੰਦਵਾ ਕਣਕ ਚੌਲ ਗੋੜੋਂ ਤੋਂ ਮੰਦਵਾ ਪਰ ਹੁਣ ਇੱਕ ਗੱਲ ਇਹ ਕਰਨੀ ਆ ਕਿ ਅੱਜ ਤੁਹਾਡੇ ਬਾਪ ਦੇ ਨਾਲ ਜਿੰਨਾ ਵਕਤ ਹੋਇਆ ਕਿੰਨੇ ਸਾਲ ਹੋ ਗਏ ਆ ਜੀ ਜੀ 14 ਸਾਲ ਕਿ 15ਵੇਂ ਸਾਲ ਨੂੰ ਛੱਡ ਗਿਆ ਆ ਅੱਛਾ ਉਹਨਾਂ ਨੇ ਅਮਰਸਾਹਿ ਜੀ ਦਾ ਤੁਹਾਨੂੰ ਪਤਾ ਤਾਂ ਨਹੀਂ ਹੈ ਨਹੀਂ ਵੀਰ ਜੀ ਇਹ ਨਹੀਂ ਮੈਨੂੰ ਪਤਾ ਉਹਨਾਂ ਨੇ ਵੀਡੀਓ ਦੇ ਵਿੱਚ ਕਹੇ ਵੀ 15 ਸਾਲ ਹੋ ਗਏ ਅਮਰ ਸਾਹਿਬ ਦੇ ਤਾਂ ਇਹ ਜਿਹੜੇ ਮੇਰੇ ਘੇਰ ਉਹ ਵੀ ਤੁਹਾਨੂੰ ਲਾਇਆ ਤੇ ਮੇਰਾ ਪਿਆਰੀ ਕੱθε ਕਰਦਾ ਕਿੱਥੇ ਜਾਂਦਾ ਜਰਾ ਤੁਸੀਂ ਨਹੀਂ ਇਹ ਘਰ ਦੇ ਨੰਬਰ ਤੇ ਕਿਹਾ ਉਹਨੇ ਸਬਸਕ੍ਰਾਈਬ ਆਇਆ ਕਰਦੇ ਆਈ ਆਏ ਵੀਰੋ ਜੀ ਜਦੋਂ ਸਾਡੇ ਪਾਪਾ ਤੁਹਾਨੂੰ ਛੁੱਟਦੇ ਸੀ ਮੈਨੂੰ ਹਾਂ ਜਿਹਦੇ ਜਾਣੇ ਹਰ ਸੰਡੇ ਜਾਂਦੇ ਹੋਂ ਤੇ ਕਿਈ ਕਈ ਵਾਰੀ ਮਤਲਬ ਉਹ ਤੇ ਜਾ ਕੇ ਅਰਦਾਸ ਬੇਨਤੀ ਆਪਣੀਆਂ ਕਰਦੇ ਆ ਤੇ ਜੇ ਤੁਸੀਂ ਆਪਣਾ ਖੋਖਾ ਚਲਾ ਰਿਹਾ ਸਾਡਾ ਵਧੀਆ ਗੱਲ ਖੋਖੇ ਖੋਖੇ ਚਲਾਉਣ ਦੀ ਗੱਲ ਵਧੀਆ ਪਰ ਹੁਣ ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਚਾਹੁੰਦਾ ਵੀ ਤੁਸੀਂ ਸਿੱਖਾਂ ਦੇ ਵਿੱਚੋਂ ਹਾਂਜੀ ਆ ਸਿਰ ਤੇ ਤਾਂ ਕਿੰਨੀ ਨਹੀਂ ਲਈ ਮੈਂ ਅੱਜ ਦੁਹਰਾ ਰਿਹਾ ਨਾ ਤੇ ਅੱਜ ਤਾਂ ਕੋਈ ਨਹੀਂ ਲਈ ਆਪਾਂ ਵੀ ਬਾਰੋਂ ਤੇ ਕਾਲੇ ਪਾਣੀ ਤੋਂ ਅਸੀਂ ਅੱਜ ਆਪਾਂ ਕੋਈ ਗੱਲ ਨਹੀਂ ਆਪਾਂ ਸੇਖਨੇ ਆ ਵਿਖਾਰੇ ਹੁਣ ਹੁਣ ਵੇਖੋ ਨਿਹੰਗ ਸਿੰਘ ਆ ਇੱਕ ਜਿਹਦੀ ਪੜ੍ਹਦੀ ਇੱਜ਼ਤ ਬਚਾਉਣ ਦੇ ਖਾਤਰ ਆਪਣੇ ਆਰਮਾਨ ਸਾਨ ਵਾਰ ਦਿੰਦਾ ਕਿ ਮੈਂ ਇਹ ਧੀ ਘਰ ਦੀ ਇੱਜ਼ਤ ਬਚਾਵਾ ਸਿਰ ਦੇ ਤੇ ਚੁੰਨੀਆਂ ਰੱਖਣੀਆਂ ਪਾ ਰਹੀ ਤੇ ਤੁਸੀਂ ਸਿਰ ਦੇ ਤੇ ਚੁੰਨੀ ਨਹੀਂ ਰੱਖੀ ਸਭ ਤੋਂ ਵੱਡੀ ਗੱਲ ਇਹ ਤੁਸੀਂ ਮਿਹਨਤ ਜਿੱਦਾਂ ਮਰਜ਼ੀ ਕਰੋ ਪਰ ਸੰਗਤ ਨੂੰ ਤੁਸੀਂ ਇਹ ਨਹੀਂ ਕਹਿਣਾ ਕਿ ਸੰਗਤ ਜੀ ਸਾਡੀ ਬਾਹਰ ਦੇਸ਼ਾਂ ਵਿੱਚ ਮਦਦ ਕਰੋ ਕਿਉਂਕਿ ਜਿਹੜਾ ਬੰਦਾ ਮਦਦ ਕਰਦਾ ਨਾ ਉਹ ਖੁਆਰ ਤੋਂ ਪਿਆਰ ਮੇਰੇ ਵੀ ਆ ਕੇ ਪਾਪਾ ਜੀ ਮੇਰੀ ਜਿਹੜੀ ਵੀਡੀਓ ਬੰਦਾ ਲੋਹਾ ਖੜਦਾ ਹਾਂ ਜੀ ਆ ਸੰਗਤ ਜੀ ਜਿਹੜੀ ਜਿਹੜੀ ਇੰਟਰਵਿਊ ਨੇ ਉੱਤੇ ਸੁਣੋ ਮੈਂ ਕੀ ਕਿਹਾ ਮੈਂ ਇਹ ਕਿਹਾ ਵਾ ਜਿਹੜੇ ਭੈਣ ਭਰਾ ਮੇ ਤੋਂ ਲੰਗਦੇ ਨਹੀਂ ਮੈਂ ਕਿਤੇ ਰੋਕੇ ਜਾਇਆ ਕਰੋ ਕਿ ਮੇਰਾ ਘਰ ਦਾ ਗੁਜ਼ਾਰਾ ਚੱਲੇ ਬਾਹਰ ਵੇਖੋ ਜਿਵੇਂ ਇੱਥੇ ਬੰਨਾ ਵੀ ਮਨਜੀਤ ਸਿੰਘ ਬੰਨਾ ਉਹ ਵੀ ਖਰੇ ਆਇਆ ਤੇ ਉਹਨੇ ਹਾਂਜੀ ਸਾਡੀ ਕੰਨੀ ਮਦਦ ਕੀਤੀ ਯਾ 1 ਲੱਖ ਰੁਪਏ ਮੈਨੂੰ ਦਿੱਤਾ ਉਹਨਾਂ ਨੇ ਉਹਨਾਂ ਦੀ ਆਪ ਕੋਲ ਆਈ ਸੀ ਮੈਂ ਉਹਨਾਂ ਤੋਂ ਪੈਸਾ ਕੋਈ ਨਹੀਂ ਮੰਗਿਆ ਅੱਜ ਵੀ ਅੱਜ ਉਹਨਾਂ ਦਾ ਕਾਲ ਆਇਆ ਸੀ ਅੱਜ ਜਾਂ ਕੱਲ ਫਿਰ ਮੇਰੇ ਤੋਂ ਆ ਰਹੇ ਨੇ ਤੁਸੀਂ ਵੇਖੋ ਅਸੀਂ ਤੁਹਾਡੇ ਕੰਮ ਦੇ ਨਾਲ ਖੋਸ਼ ਹਾਂ ਅਸੀਂ ਤੁਹਾਡੇ ਕੰਮ ਨੇ ਕੋਈ ਦੁਖੀ ਨਹੀਂ ਅਸੀਂ ਸਹੀ ਜਾਣੇ ਤੇ ਆਪਣੇ ਪੰਜਾਬ ਦੇ ਨੌਜਵਾਨ ਜਾਂ ਧੀਆਂ ਘਣਾ ਆਪਣਾ ਕੰਮ ਕਰੋ پڑھੋ ਜੋ ਮਰਜ਼ੀ ਕਰੋ ਪਰ ਹਾਕ ਸੱਚੀ ਮਿਹਨਤ ਕਰੋ ਪਰ ਕਿਸੇ ਦੇ ਅੱਗੇ ਹੱਥ ਨਾ Đਾਓ ਹੱਥ ਨਹੀਂ Đਾਉਣਾ ਆਪਾਂ ਕਿਸੇ ਦੇ ਆਪਾਂ ਘਰ ਸੇ ਕੀ ਆ ਸਾਰੇ ਜਾਣੇ ਸਭ ਤੋਂ ਪਹਿਲਾਂ ਆ ਕਿ ਕੋਈ ਨਿਖਾਰਾ ਕੰਮ ਹੋਣਾ ਹਾਂ ਧੀ ਖੜਾ ਕੰਮ ਆਉਂਦਾ ਬੱਪੀ ਨਹੀਂ ਮੰਗਣੀ ਮੈਂ ਵੀ ਜਿਹੜਾ ਕੋਈ ਭਰਾ ਹੀ ਹੈ ਮੈਂ ਕੋਈ ਦੂਜੀ ਨਹੀਂ ਕਰਕੋ ਤਾਂ ਗੱਲ ਇਹ ਆ ਕਿ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਪਰ ਗੱਲਾਂ ਸੁਣਨ ਵਾਸਤੇ ਮਿਲੀਆਂ ਨਾ ਜੇ ਵੀਰ ਭਰਾਵਾ ਨੇ ਕਿਸੇ ਨੇ ਤੁਹਾਡੀ ਕੇ ਦੀ ਮਜਦ ਕੀਤੀਆਂ ਨਾ ਕੈਮਰਾ ਸਾਰੇ ਘਮਾਰੋ ਜਿੱਦੇ ਸੈਂਟ ਗੜੀਆਂ ਸਭ ਨੂੰ ਪਾ ਲਾ ਜੂਗਾ ਜਿੰਨੇ ਆਪਾਂ ਤੁਹਾਡੀ ਕੇ ਦੀ ਵੀਰ ਭਰਾਵਾ ਸਭ ਦੀ ਮੰਨਤੀ ਕੀਤੀਆਂ ਉਹਦੇ ਨਾਲ ਜੇ ਉਹ ਭਰਾਵਾ ਤੋਂ ਉਹ ਹੋ ਕੇ ਵੀਡੀਓ ਵੀ ਪਾਉਣੀ ਆ ਨਹੀਂ ਵੀਰ ਜੀ ਮੇਰੀ ਜਿੰਨੀਆਂ ਮਸੂੜੀਆਂ ਨੇ ਕਿਉਂਕਿ ਮੈਂ ਰੋਕ ਵੀਡੀਓ ਨਹੀਂ ਪਾਣਾ ਜੀ ਹਾਂ ਅਸੀਂ ਕਹੋ ਮੈਂ ਮਰ ਗਈ ਮੈਂ ਉਹ ਤੁਸੀਂ ਆਪਣੀ ਮਿਹਨਤ ਕਰੋ ਕੰਮ ਕਰੋ ਇੱਦਾਂ ਦੇਖੋ ਵੀਰੋ ਭਰਾਵਾ ਤੁਸੀਂ ਸਾਰੇ ਸੁਣਦੇ ਹੇ ਜੇ ਹੁਣ ਦੇਖੋ ਸਾਰੇ ਜਿਹੜੀਆਂ ਵਾਲੇ ਆ ਤੋ ਇਹਨਾਂ ਵਿੱਚ ਸਾਰੇ ਕਹਣਗੇ ਕਿ ਮੈਨੂੰ ਵੀ ਦੋ ਦੋ ਚਾਰ ਲੱਖ ਰੁਪਏ ਆ ਤੇ ਐਂ ਤਾਂ 5 ਲੱਖ ਰੁਪਏ ਦੋ ਤਾਂ ਮੇੜੀਆਂ ਸਾਰੇ ਦਰਸ਼ਕਾਂ ਦਾ ਕਹਿੰਦੇ ਨੇ ਮੈਂ ਇਹ ਵੀ ਕਿਵੇਂ ਕਰਨੀ ਹੈ ਮੈਂ ਹਾਰੇ ਇੱਕ ਵੀਡੀਓ ਚ ਆਹੀ ਰਿਕਵੈਸਟ ਕੀਤੀ ਆ ਕਿ ਜਿੰਨੇ ਵੀ ਭੈਣ ਭਰਾ ਲੰਘਦੇ ਨੇ ਮੇਰੇ ਕੋਲ ਰੋਕ ਕੇ ਲੰਘਿਆ ਕਰੋ ਜੇ ਦਰ ਠੀਕ ਹੈ ਇਹ ਇਹ ਜਲਦੀ ਹੀ ਗੱਲ ਕਵਾਂਗੇ ਕਿ ਸੰਗਤ ਜੀ ਇਹ ਕੁੜੀ ਨੇ ਇੱਥੇ ਆਪਣਾ ਕੋਠਾ ਲਾਇਆ ਚਾਹ ਆਓ ਇੱਕ ਪਿਲਾਓ ਜਾਓ ਜਿਉਂ ਕੀ ਰੋਕੇ ਜਾਓ ਚਾਹ ਪੀ ਕੇ ਜਰੂਰ ਜਾਓ 5000 ਰੁਪਏ ਹਾਂ 500 ਰੁਪਏ ਜੂਰ ਦਾ ਜਮਰਾ ਵਟਾਓ ਨੇ ਰੋਕੇ ਜਾਓ ਚਾਹ ਫਿਰੋੜ ਕੇ ਜਾਓ ਆ ਗੱਲਬਾਤ ਹੋਈ ਤੇਰੀ ਹਾਂ ਰੋਕੇ ਜਾਓ ਚਾਹ ਪਾਣੀ ਜ਼ਰੂਰ ਪੀ ਕੇ ਜਾਓ 500 ਰੁਪਏ ਵਟਾਓ ਅਗਲੀ ਦਾ ਹੌਸਲਾ ਬਣਾ ਲਓ ਔਰ ਜੇਕਰ ਤੁਸੀਂ ਆਨੇ ਆਂ ਵੀ ਇਹ ਗਰੀਬ ਜਿਹੜੀ ਆ ਏਦਾਂ ਗੱਲਬਾਤ ਹੋ ਗਈ ਆ ਤੇ ਆਪਾਂ ਜੇ ਕੋਈ ਸੰਗਤ ਨੂੰ ਕਹੀਏ ਨਾਲੋਂ ਫੋਨ ਨੰਬਰ ਤੇ ਤੁਸੀਂ ਜੀ ਹਾਨੂੰ ਪਹਿਲੇ ਦਿਨ ਆਵਾਜ਼ ਉਹ ਕੋਲ ਜਾ ਕਿ ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਪਹਿਰੇ ਜਾਣ ਲਈ ਕੋਈ ਲੋੜ ਨਹੀਂ ਉਹ ਮਹਾਰਾਜ ਜੀ ਮੰਗੋ ਜਾ ਕਿ ਮੈਂ ਬਰਾਉਨੀ ਦੀ ਇੰਨੀ ਕਰਦੀਆਂ ਕਿ ਮੇਰੇ ਪਾਪਾ ਸੈਪਰੇਟ ਨੇ ਅਸੀਂ ਸੈਪੇਟ ਆ ਅਸੀਂ ਉਹਨਾਂ ਦੀ ਜ਼ਿੰਦਗੀ ਕਿੱਥੇ ਜਾਂ ਜਾਂਦੇ ਉਹ ਸਾਡੀ ਜ਼ਿੰਦਗੀ ਚ ਨਾਲ ਜਦੋਂ ਪਾਪਾ ਦੀ ਵੀਡੀਓ ਚੱਲਦੀ ਪਈ ਆ ਉਹ ਤੁਸੀਂ ਕੋਰਟ ਨਾਲ ਸੁਣੋ ਵਿੱਚ ਕਹਿ ਕੀ ਰਹੇ ਨੇ ਕਿ ਦਾਦੀ ਮੰਮਾ ਮੇਰੇ ਕਹਿ ਰਹੇ ਨੇ ਕਿ ਮੈਂ ਪੋਤੇ ਪੋਤੀ ਨੂੰ ਗੱਲ ਨਾ ਲਾਉਂਗੀ ਨੋ ਦੀ ਗੱਲ ਨਹੀਂ ਕੀਤੀ ਹੈ ਕੋਈ ਗੱਲ ਸੁਣੀ ਗੱਲ ਕਿ ਨੋ ਨਹੀਂ ਦੇ ਬੋਤਿਆਂ ਵੀ ਨਹੀਂ ਮਿਲਣਗੇ ਨਹੀਂ ਨੋ ਨੋ ਲਾਉਣ ਦਾ ਮਤ ਮੇਰੇ ਵੀ ਤੋ ਤੂੰ ਕਿਉਂਕਿ ਮੇਰੇ ਮੰਮਾ ਨੂੰ ਉਹ ਸ਼ੁਰੂ ਤੋਂ ਲਾਇਕ ਨਹੀਂ ਕਰਦੇ ਸ਼ੁਰੂ ਤੋਂ ਪਿਆਰ ਨਹੀਂ ਕਰਦੇ ਹੈਗੇ ਉਹਨਾਂ ਕੋਈ ਗੱਲ ਨਹੀਂ ਸਾਨੂੰ ਪਿਆਰ ਸਾਡੀ ਮਾਂ ਤੋਂ ਬਹੁਤ ਮਿਲ ਗਿਆ ਅਸੀਂ ਉਹਨਾਂ ਤੋਂ ਸੈਪਰੇਟ ਰਹਿਣ ਦੀਆਂ ਸਾਡੀ ਰੋਜ਼ੀ ਰੋਟੀ ਚੱਲਦੀ ਹੈ ਤੇ ਇਸ ਇਹਦੇ ਵਿੱਚ ਮੋਟੇ ਸਾਡੇ ਤੋਂ ਦੂਰ ਰਹੇ ਸੀ ਉਹਨਾਂ ਤੋਂ ਦੂਰ ਰਾਵਾਂਗੇ ਅਸੀਂ ਉਹਨਾਂ ਮਾਰੇ ਨਹੀਂ ਕਰਦੇ ਬੋਲਦੇ ਨਾ ਉਹ ਸਾਡੇ ਨਾਲ ਕਰਦੇ ਬੋਲਦੇ ਮੈਡਮ ਇੱਕੋ ਗੱਲ ਕਹੀਆਂ ਉਹੀ ਮਿਲਣਾ ਮਿਲੋ ਨਹੀਂ ਮਿਲਣਾ ਨਾ ਮਿਲੋ ਆਪਣਾ ਕੰਮ ਆਪ ਕਰੋ ਤਹਾ ਨੋਆ ਦੀ ਕਿਰਤ ਕਰੋ ਕਿਰਤ ਕਰੋ ਨਾਮ ਜਪੋ ਤੇ ਵੰਡ ਕੇ ਖਾਓ ਹਾਂਜੀ ਵੀਰ ਜੀ ਸੰਗਤ ਕਿਸ ਨੂੰ ਇਹ ਨਹੀਂ ਕਹਿਣਾ ਵੀ ਸਾਡੀ ਸੰਗਤ ਇਹ ਤਾਂ ਮੈਂ ਨਹੀਂ ਵੀਰ ਜੀ ਮੈਨੂੰ 10 ਸਾਲ ਹੋ ਗਿਆ ਇਹ ਬਣਾਈਆਂ ਕਰਾਉਣੀਆਂ ਜਿੱਦਾਂ ਮਾਂ ਕਰੂ ਪੜਾਈਆਂ ਲਿਖਾਈਆਂ ਕਰਾਉਣੀਆਂ ਕੀ ਕਰਾਣਾ ਆਪਣੇ ਬੱਚੇ ਤੇ ਭਾਵੇਂ ਤੁਸੀਂ ਕਿਹਾ ਜੇ ਪੈਰਟ ਬਣੋ ਸੰਗਤ ਨੂੰ ਕੋਈ ਭਾਅ ਨਹੀਂ ਕਰਨਾ ਕਿਉਂਕਿ ਜਿਹੜਾ ਵੀ ਬੰਦਾ ਅਮਰੀਕਾ ਕੈਨੇਡਾ 'ਚ ਬੈਠਾ ਨਾ ਉਹ ਆਪਣੀਆਂ ਉਹ ਲੋਕ ਉਹਨਾਂ ਕੈਂਡਰੀਆਂ 16 16 ਕੈਂਡਰੀਆਂ ਸ਼ਿਫਟਾਂ ਲਾ ਕੇ ਪੈਸੇ ਕਮਾਉਂਦੇ ਜੇ ਆਪਾਂ ਕਿਸੇ ਨੂੰ ਗਮਰਾਹ ਕਰਕੇ ਪੈਸਾ ਲੈਨੇ ਆ ਨਾ ਉਹ ਬਹੁਤ ਮਾੜਾ ਮਾੜਾ ਬਾੜਾ ਉਹ ਇੱਕ ਜ਼ਹਿਰ ਆ ਜੇ ਆਪਾਂ ਸੰਗਤਾਂ ਕਿ 1 ਰੁਪਿਆ ਵੀ ਟੱਠਾ ਕੇ ਦੋ ਮੈਂ ਤੁਹਾਡੀ ਨੂੰ ਲੈ ਲਾਂ ਮੈਂ ਪੈਸੇ ਦੇ ਆਓ 100 100 ਰੁਪਿਆ ਦੋ ਮੈਨੂੰ ਬੜੀ ਲੋੜ ਆ 200 300 ਦੋ 100 100 ਸਾਰਿਆਂ ਨੂੰ ਬਈ ਲੋੜ ਆ ਇਹ ਤੋਂ ਵੱਡਾ ਕੀ ਹੋਇਆ ਮੈਂ ਸਭ ਤੋਂ ਵੱਡਾ ਭਿਖਾਰੀ ਹੋ ਗਿਆ ਨਹੀਂ ਨਹੀਂ ਕੱ ਵੀ ਮੈਂ ਸਾਰੇ ਕਿ ਵੀਡੀਓਸ ਕਿਹਾ ਕਿ ਮੈਂ ਤੈਨੂੰ ਰੋਕ ਕੇ ਜਾ ਅੱਗੇ ਮੇਰੀ ਧਿਆਣੀ ਸਿਰਫ 200 300 ਰੁਪਏ ਵੰ ਦੇੜੀ ਜਾਂਦੀ ਮੈਂ ਮਹਾਰਾਜ ਨੂੰ ਮਤਾਂ ਕਰ ਬਾਬੇ ਦੇ ਇੱਕ ਬਾਦ ਨੂੰ ਸਾਰਾ ਕੰਮ ਜਿਹੜੀ ਹੋਣੀ ਸਰਕਾਰਾਂ ਦੇ ਸਿਰ ਤੋਂ ਬੰਦ ਕਰਕੇ ਸੱਚੀ ਗੱਲ ਜੀ ਭਾਜੀ ਆਪਣੇ ਨੂੰ ਮਿਲ ਗਿਆ ਸਰਕਾਰੀ ਟੀਕਾ ਹਾਂਜੀ ਇਹ ਭੈਣੇ ਹੋਣੇ ਵੀ ਆਏ ਆ ਜਿਹਨੇ ਕਿ ਸੋਸ਼ਲ ਮੀਡੀਆ ਤੇ ਬਾਸ ਤੁਹਾਡੇ ਪਤੀ ਤੋਂ ਕੋਲ ਕਾਲੇ ਜੱਲ ਰਹੀ ਹੈ ਨਾ ਕਿ ਦੇ ਦਾਮ ਦੇ ਵਿੱਚ ਕੋਈ ਨਹੀਂ ਚਾਹਦਾ ਕਿ ਜਿਹੜਾ ਗਰ ਗਿਆ ਤੁਹਾਡਾ ਹੈ ਜੀ ਪਤੀ ਸਾਡਾ ਉਵੇਂ ਸਾਨੂੰ ਵੀਰਾ ਭਰਾਵਾਂ ਨੇ ਜਿੱਥੇ ਭੇਜਿਆ ਆ ਵੀ ਸੱਚ ਤੋਂ ਦਰ ਨਾਮ ਲੈਣ ਵਾਸਤੇ ਆਏ ਆ ਖਾਸਾ ਹੋਜੇ ਇਸ ਕਰਕੇ ਮੈਂ ਇਹੋ ਕਹਿਣਾ ਚਾਹੁੰਦਾ ਆ ਕੰਮ ਆਪਣਾ ਕਰੋ ਸਦਕੇ ਅਸੀਂ ਸੰਗਤ ਨੂੰ ਇਹੋ ਵੀਰ ਕਰਾਂਗੇ ਕਿ ਇਹਨਾਂ ਦੇ ਰੋਕੇ ਦੇ ਕੋਲ ਆਓ ਥਾ ਕੇ ਚਾਹ ਪਾਣੀ ਪੀ ਕੇ ਦਸ ਦੀ ਸੌਂਗ ਦਾ ਪਜਗ ਜਾ ਕੇ ਜਾਓ ਠੀਕ ਆ ਜੀ ਪਰ ਸੰਗਤ ਨੂੰ ਆਪਾਂ ਬੁਲਾਹ ਕਰਕੇ ਪੈਸੇ ਨੂੰ ਬੁਲਾ ਕੇ ਹਰੇਕ ਵੀਡੀਓਸ ਵਿੱਚ ਮੈਂ ਆਹੀ ਬੇਨਤੀ ਕੀਤੀ ਆ ਮੈਨੂੰ ਮੇਰੇ ਤੋਂ ਰੋਕੇ ਜਾਓ ਇਹ ਪੈੜ ਪਰਾ ਮੈਨੂੰ ਰੋਕ ਸਮਲੀ ਰੋਕ ਕੇ ਜਾਂਦਾ ਮੈਨੂੰ ਕਹਿ ਗਿਆ ਜਾਂਦਾ ਕਿ ਕੋਤਸ ਵੀਰੇ ਵੀਡੀਓ ਬਣਈਆ ਅਸੀਂ ਤਾਂ ਤੇਰੇ ਕੋਲ ਰੁਕਿਆ ਕਿ ਤੇਰੇ ਤੋਂ ਕੁਝ ਪੈਸੇ ਬਣ ਜਾਣ ਹਾਂ ਫੇਸ ਬੁੜੀ ਹੋਰ ਫੇਸ ਆਪਣੀ ਬੱਧੀਆ ਕਿਤਾ ਹਰ ਰਖੋ ਸ਼ੇਰ ਦੇ ਉੱਤੇ ਜਿੰਨੀਆਂ ਬਹੁਤ ਬਹੁਤ ਲੇਕਿਨ ਮੈਂ ਤੁਹਾਨੂੰ ਕਿਹਨੇ ਲੀਲਾ ਕਰ ਹਾਂ ਤੁਸੀਂ ਲੋਰ ਕੋਈ ਗੱਲ ਨਹੀਂ ਕਿ ਨਹੀਂ ਚੁਣੀ ਲੈ ਸਕਦੇ ਤਾਂ ਮੈਂ ਲੈ ਲਗਾ ਜਬਰਦਸਤ ਬੋਲੇਗਾ ਹਾਂ ਪਾਪਾ ਸਿੰਘਾਂ ਦੇ ਜਿਹਾਂ ਘਰਾਂ ਦੇ ਸਾਰੇ ਪਰਿਵਾਰਾਂ ਦੇ ਵਿੱਚੋਂ ਸਾਰੇ ਵੀ ਸਿਰ ਤੋਂ ਹੁੰਦੇ ਭਾਵੇਂ ਕਿ ਇਹਨੇ ਕਟਿੰਗ ਕਰਾਈ ਹੈ ਭਾਵੇਂ ਇਹਨੇ ਲੋਹੀ ਜਿਹੜਾ ਸਾਰੇ ਸਤਿ ਇਹ ਕੋਈ ਹਿੰਦੂਵਾਦ ਉਹਦਾ ਵੀ ਸਰਕਾਰ ਆ ਵਾਟ ਇਹ ਆ ਕਿ ਆਪਾਂ ਸੋਸ਼ਲ ਮੀਡੀਆ ਤੇ ਫੇਕ ਗੱਲ ਨਹੀਂ ਕੋਈ ਵੀ ਕਰਕੇ ਆਪਾਂ ਤੈਨੂੰ ਉਮਰਾ ਨਹੀਂ ਕਰਨਾ ਕੋਈ ਵੀ ਠੀਕ ਕਰ ਸੁਣੋ ਤੇ ਸਾਰੇ ਸੰਗਤਾਂ ਵੀਡੀਓ ਦੇਖ ਲਿਓਗੇ ਮੇਰੇ ਪਿਓ ਵੱਲੋਂ ਤੁਮ ਕੀ ਆ ਰਹੀ ਹੈ ਮਤਲਬ ਉਹਦੇ ਮੈਂ ਜਾਊਂਗਾ ਹਾਂਜੀ ਉੱਥੇ ਜਾ ਕੇ ਆਇਓ ਤੁਮ ਕੀ ਆ ਰਹੀ ਹੈ ਕਿ ਤੇਰੀ ਮੰਮਾ ਨੂੰ ਮਾਰ ਕੇ ਤੁਸੀਂ ਤੁਹਾਨੂੰ ਦੋਨਾਂ ਨੂੰ ਲੈ ਲੈਣਾ ਵਾ ਸਾਡੇ ਪਿੰਡਾ ਤੋਂ ਕਿਸੇ ਨੇ ਵੀ ਕੋਈ ਹੁੰਦਾ ਵਾ ਪਾਪਾ ਜੀ ਮੇਬਰ ਹੋਰ ਕੋਈ ਸਾਡਾ ਦੁਸ਼ਮਣ ਨਹੀਂ ਹੈ ਕੋਈ ਨਹੀਂ ਤਾਨੂੰ ਮਾਰਦਾ ਇਦਾਂ ਤਗੜਾ ਉਹ ਖੱਲੇ ਖਾਂ ਬਰਮਾ ਨਹੀਂ ਦਾ ਬਹਿੇ ਜਾ ਹਾਂਜੀ ਕੋਈ ਨਹੀਂ ਸਾਡਾ ਮਾਰੂਗਾ 15 ਸਾਲੋਂ ਦੇ ਛੱਡੇ ਆਜੀ ਨੂੰ ਬੱਚਿਆਂ ਦਾ ਕੇਤਾ ਆ ਗਿਆ ਹਾਂਜੀ ਤੇ ਵੀਡੀਓ ਵੇਖ ਕੇ ਤਾਂ ਅੱਜ ਮੈਂ ਚਿੰਤਾ ਆ ਗਿਆ ਇਹ ਸੋਸ਼ਲ ਮੀਡੀਆ ਵਿੱਚ ਲੋਕ ਵੀਡੀਓ ਪੈਂਦੀ ਹੈ ਨਾ ਤੇ ਗੱਲ ਫੋਕੀ ਜਿਵੇਂ ਚੱਲ ਜਾਂਦੀ ਹੈ ਫਿਰ ਬੰਦੇ ਨੂੰ ਕਹਿਣਾ ਚੰਗਾ ਭਲੇ ਵਿੱਚ ਸ਼ਰਮੋੜੀ ਆ ਜਰ ਸਾਡਾ ਹੀ ਭੈਣ ਆ ਇਦਾਂ ਕੰਮ ਕਰਦੇ ਛੋਟੇ ਬੱਚੇ ਉਹਦੋਂ ਸ਼ਰਮ ਨਹੀਂ ਆਈ ਜਦੋਂ ਬੱਚੇ ਲੈ ਕੇ ਪਰੋਣੇ ਨਹੀਂ ਤੇ ਉਹਦੋਂ ਸ਼ਰਮ ਨਹੀਂ ਆਈ ਜਦੋਂ ਵੀ ਨਾ ਕੋਮੀ ਨਮੀ ਇਹ ਹੋਊਗੀ ਉਹ ਅੱਜ ਕੱਲੇ ਇਹ ਦੇਖੋ ਬੱਚੇ ਐਨੇ ਨੇ ਲਾ ਕੇ ਅੱਜ ਨਾ ਹੱਥ ਤੇ ਕਿਤੇ ਆ ਅੱਜ ਨਾ ਬੱਚੇ ਕਿਵੇਂ ਦੀ ਦੀਵਾਨਾ ਦੇਖੋ ਵਰਕੇ ਪਿਆਣਾ ਨਹੀਂ ਕਿ ਤੇਰੇ ਸਭ ਉੱਥੇ ਜਾਓ ਨਾ ਨਾ ਅਸੀਂ ਜਾਣਾ ਨਹੀਂ ਆਪਣੇ ਘਰ ਜਾਓ ਨਹੀਂ ਨਹੀਂ ਵੀਰੇ ਅਸੀਂ ਸੈਪਰੇਟ ਰਹਿਣਾ ਹੈ ਅਸੀਂ ਹਾਂ ਜੀ ਬਣੀਏ ਕਰੋ ਹਾਂ ਜੀ ਬਣੀਏ ਆਪਾਂ ਆਪਣੇ ਜਿੰਦਗੀ ਜਿੰਦਗੀ ਕੋਸ਼ਿਸ਼ ਕੋਸ਼ਿਸ਼ ਨਾ ਅਸੀਂ ਨਾ ਗਲਤ ਨਹੀਂ ਨਾ ਉਹ ਸਾਨੂੰ ਗਲਤ ਕਿਵੇਂ ਨਾ ਉਹਨਾਂ ਨੇ ਪਰੇਸ਼ਨ ਕਰਕੇ ਨਾ ਸਭ ਕੁਝ ਉਹਨਾਂ ਦਾ ਅਨੰਦ ਹੁੰਦਾ ਜੇ ਅਸਲ ਸੇਵਾ ਕਰਨੀ ਹੈ ਤਾਂ ਸਭ ਤੋਂ ਵੱਡੀ ਮਾਤਰ ਸੇਵਾ ਰੱਬ ਨਾਲ ਦੀ ਹੋ ਆਵਾਜ਼ ਕੀ ਕੀਤੀ ਸੇਵਾ ਮਾਈ ਦੀ ਔਰ ਮਾਈ ਦੀ ਮੇਰੇ ਸਾਹ ਨਾਲ ਰੋਣੀ ਦੇ ਨਾਲ ਵੀ ਕੋਈ ਹੋਣੀ ਹੈ ਹਾਂਜੀ ਵੇਖੋ ਸਭ ਦੀ ਪ੍ਰਤੀ ਸਤਿ ਸ਼ਿੰਗਲੋ ਅਧਿਆਪਕ ਤੁਸੀਂ ਛੱਟ ਕੇ ਆਏ ਆਂ ਤੁਹਾਨੂੰ ਦਾਦੀ ਮੰਮੀ ਚਿੱਟੀ ਭਲੀ ਤੁਰਦੇ ਸੀ ਇਹ ਤਾਂ ਸਾਡੇ ਤੋਂ ਵਾਦਾ ਪ੍ਰਾਪਤ ਵੀ ਕੋਈ 10 ਸਾਲਾਂ 'ਚ ਕਈ ਪ੍ਰੋਬਲਮਸ ਆ ਜਾਂਦੀਆਂ ਹੁਣ ਮੇਰੇ ਮਮਾ ਦੇ ਇੱਥੇ ਰਸੋਈ ਆ ਹਨਾ ਕਦੋਂ ਤੇਰ ਸੋਲੀ ਪਣ ਜਾਂਦੀ ਆ ਉਹ ਕਿਦਾਂ ਕਿਤੇ ਤੇਰ ਸੋਲੀ ਬਧੂਗੀ ਬੋੜੀ ਦੇ ਵਿੱਚ ਪੜੇਗਾ ਕਿਤੇ ਬਧੂਗੀ ਮੇਰੇ ਮਮਾ ਜਿਹੜੇ ਪੈ ਜਾਂਗੇ ਉਹਨਕੇ ਕੋਣ ਸਾਹਮੂਗਾ ਸੀ ਸਾਹਮਣਾ ਇਸ ਕਰਕੇ ਠੀਕ ਆ ਜਦੋਂ ਮੈਂ ਜਾਰੀ ਨਹੀਂ ਵੀਡੀਓ ਲੰਮੀ ਕਰਦਾ ਮੈਂ ਭਾਵੇਂ ਤੁਹਾਨੂੰ ਇਹੋ ਆਪਾਂ ਸਾਹ ਸੰਗਤ ਜਿਹੜੀਆਂ ਉਹਨਾਂ ਵੱਲੋਂ ਕਰਕੇ ਆਇਆ ਹੋਇਆ ਹੈ ਇਸ ਕਰਕੇ ਭਾਈ ਆਪਣੇ ਅਵੀ ਸਿੱਧੂ ਵੀਰ ਨੇ ਵੀਡੀਓ ਦਾ ਵੀ ਪਾਈ ਨਾ ਸਭ ਤੋਂ ਪਹਿਲਾਂ ਸੀ ਅਵੀ ਸਿੱਧੂ ਵੀਰ ਨੇ ਵੀਡੀਓ ਪਾਈ ਉਹਨਾਂ ਦੇ ਵੀਰਾ ਭਰਾਵਾਂ ਦੇ ਕਹਿਣ ਦੇ ਸੰਜੋਗ ਦੇ ਨਾਲ ਆਪਣਾ ਹੈ ਆਜੇ ਤੁਹਾਡੇ ਨਾਲ ਇਹ ਗੱਲ ਆਪਾਂ ਕਰਨ ਦਾ ਆਪਾਂ کہنا ਉਹ ਜੀ ਨਹੀਂ ਕਰਦੀ ਆਪਾਂ ਤੇਰੇ ਨਾਲ ਵੀ ਆਪਾਂ ਗੁਗਰਾਹ ਕਰਕੇ ਆਏ ਹਾਂ ਮੈਂ ਇਹ ਸੰਗਤ ਅੱਗੇ ਕਿ ਜਿਹੜੇ ਪਿੰਡ ਪਰਾ ਜਲੰਧਰ ਅੰਮ੍ਰਿਤਸਰ ਦੇ ਕਹਿੰਦੇ ਨੇ ਮੇਕਰ ਰੋਕੇ ਚਾਹਦੇ ਆ ਉਹ ਮੈਂ ਅਪੀਲ ਕਰ ਦਿੰਦਾ ਹਾਂ ਹਾਂ ਜੀ ਸੰਗਤ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਅੱਜ ਇਹ ਨਿਰਣਾ ਲਿਆ ਆਪਾਂ ਗਨਬਾਬ ਇੱਥੇ ਆ ਕੇ ਖੋਦ ਕੀਤੀ ਆ ਇਹ ਪੈਣ ਦਾ ਇੱਥੇ ਥੋਖਾ ਲੱਗਾ ਆ ਦੇਖੋ ਖਾਸੇ ਰਈਏ ਲੱਗਾ ਹੋਇਆ ਇਹਨਾਂ ਦਾ ਚਾਹ ਆਲਾ ਜਿਹੜਾ ਵੀਰ ਭਰਾ ਹੋਵੇ ਨਾ ਇਹਨਾਂ ਦੇ ਕੋਲ ਚਾਹ ਪਾਣੀ ਛੱਕ ਕੇ ਜ਼ਰੂਰ ਜਾਓ ਇਹਨਾਂ ਨੂੰ ਆਪਣੀ ਮਿਹਨਤ ਕਰਨ ਦੋ ਇਹਨਾਂ ਨੂੰ ਆਪਣੀ ਮਿਹਨਤ ਦੇ ਉੱਤੇ ਬਲਬੂਤੇ ਤੇ ਕਾਮਯਾਬ ਹੋਣ ਦੋ ਇਹਨਾਂ ਦੀ ਹੋਰ ਕੋਈ ਮਾਲੀਸ਼ ਆਪਾਂ ਨਹੀਂ ਕਰ ਸਕਦੇ ਕਿਉਂਕਿ ਆਪਾਂ ਇਹਨਾਂ ਨੂੰ ਕਾਮਯਾਬ ਹੋਣ ਦੇਣਾ ਹੈ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਰਹਿਰਾ ਜੀ ਚਲੋ ਠੀਕ ਹੈ ਜੀ